ਇੱਕ ਸਾਲ 'ਚ ਦਸਮ ਪਾਤਸ਼ਾਹ ਦਾ ਦੋ ਦੋ ਵਾਰ ਆ ਜਾਏ ਜਨਮ ਦਿਹਾੜਾ, ਦੂਜੇ ਸਾਲ ਆਵੇ ਹੀ ਨਾ। ਪਹਿਲੀ ਵਾਰ ਹੋ ਰਿਹਾ ਕਿ ਕਦੀ ਪਹਿਲਾਂ ਵੀ ਹੋਇਆ?
ਜੋ ਐਸ ਜੀ ਪੀ ਸੀ ਨੇ ਲਿਖ ਕੇ ਭੇਜਣਾ ਨਾ ਜੀ, ਉਹਦੇ ਹਿਸਾਬ ਦੇ ਨਾਲ ਛੁੱਟੀਆਂ ਕਰਨੀਆਂ ਨੇ। ਸਰਕਾਰ ਆ, ਉਹ ਆਪਣੇ ਆਪ ਕੁਛ ਨਹੀਂ ਬਣਾਉਂਦੀ। ਤੁਸੀਂ ਪਿਛਲੇ ਕੈਲੰਡਰ ਕੱਢ ਕੇ ਵੇਖ ਲਓ, ਉਹਦੇ ਉੱਤੇ ਪੰਜ ਜਨਵਰੀ ਨੂੰ ਭਾਈ ਸਾਹਿਬ ਜੀ ਸਰਕਾਰੀ ਛੁੱਟੀ ਹੁੰਦੀ ਸੀ। ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ ਕਿ ਕ੍ਰਿਸਮਸ ਕਿੱਦਣ ਆ, ਕਹਿਣਗੇ ਜੀ ਪੱਚੀ ਦਸੰਬਰ ਨੂੰ ਆ। ਕਦੀ ਛੱਬੀ ਨੂੰ ਨਹੀਂ ਆਏਗੀ, ਕਦੀ ਸਤਾਈ ਨੂੰ ਨਹੀਂ ਆਏਗੀ, ਕਦੀ ਉਨੱਤੀ ਨੂੰ ਨਹੀਂ ਆਏਗੀ, ਕਦੀ ਬੱਤੀ ਨੂੰ ਨਹੀਂ ਆਏਗੀ। ਦੀਵਾਲੀ ਕਦੀ ਫਰਵਰੀ 'ਚ ਆਈ ਨਹੀਂ, ਹਾਂਜੀ।
ਨਵੰਬਰ 'ਚ ਹੁੰਦੀ ਹੈ ਜ਼ਿਆਦਾਤਰ। ਹਾਂ,
ਔਰ ਦੂਜਾ ਇਹ ਹੈਗਾ ਕਿ ਇੱਕ ਤਰੀਕ ਨੂੰ ਨਹੀਂ ਹੁੰਦੀ। ਜਿਹੜੀ ਕੌਮ ਆਪਣਾ ਕੈਲੰਡਰ ਨਹੀਂ ਬਣਾ ਸਕਦੀ, ਉਹ ਕੌਮ ਨੂੰ ਕੌਮ ਕਹਾਉਣ ਦਾ ਹੱਕ ਹੈ?
ਨਾਨਕਸ਼ਾਹੀ ਸਾਡਾ ਆਪਣਾ ਕੈਲੰਡਰ ਨਹੀਂ ਹੈ।
ਨਾਨਕਸ਼ਾਹੀ ਕੈਲੰਡਰ ਨੂੰ ਮੰਨਦੇ ਹੀ ਨਹੀਂ ਜੀ ਇਹ। ਉਹ ਕੈਲੰਡਰ ਖਤਮ ਕਰ ਦਿੱਤਾ ਔਰ ਜਿਹੜਾ ਕੈਲੰਡਰ ਕੁਰਾਲੀ ਤੋਂ ਬਣਦਾ ਪੰਡਤਾਂ ਦਾ, ਉਹ ਕੈਲੰਡਰ ਸਾਡੇ ਕੋਲ ਲਾਗੂ ਕਰ ਦਿੱਤਾ।
ਅਸੀਂ ਕੀ ਕਰਦੇ ਰਹਿ ਗਏ? ਅਸਾਂ ਸਾਡਾ ਧਿਆਨ ਕਿੱਧਰ ਚਲਾ ਗਿਆ? ਲੰਗਰ ਲਾਉਣ ਤੱਕ ਹੀ ਰਹਿ ਗਏ।
ਸਾਡਾ ਧਿਆਨ ਸਿਰਫ ਪੈਸੇ ਵੱਲ ਆ ਜੀ। ਮੈਂ ਕਹਿਣਾ ਚਾਹੁੰਦਾ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ Guru Gobind Singh ji ਤੱਕ ਕਦੀ ਕੋਈ ਨਗਰ ਕੀਰਤਨ ਨਿਕਲਿਆ? ਇਹ ਹਰ ਰੋਜ਼ ਨਗਰ ਕੀਰਤਨ ਕੱਢ ਰਹੇ ਨੇ।
ਸਿੱਖੀ ਦਾ ਪ੍ਰਚਾਰ ਪ੍ਰਸਾਰ ਹੀ ਹੈ, ਗੁਰੂਆਂ ਦੀਆਂ ਸ਼ਹਾਦਤਾਂ ਬਾਰੇ ਦੱਸਦੇ ਆ, ਉਹਨਾਂ ਦੇ ਅਵਤਾਰ ਦਿਹਾੜੇ ਪਤਾ ਲੱਗਦੇ ਆ। ਕਿੱਦਾਂ ਦੱਸੀਏ ਅਸੀਂ ਆਪਣੀ ਪੀੜ੍ਹੀ ਨੂੰ?
ਸਾਡਾ ਗੁਰੂ ਜੰਮਦਾ ਨਹੀਂ, ਸਾਡਾ ਗੁਰੂ ਮਰਦਾ ਨਹੀਂ, ਸਾਡਾ ਗੁਰੂ ਸ਼ਬਦ ਹੈ। ਨਾਨਕ ਦੇਵ ਜੀ ਤੋਂ ਲੈ ਕੇ Guru Gobind Singh ji ਤੱਕ ਕਦੀ ਕਿਸੇ ਗੁਰੂ ਦਾ ਪ੍ਰਕਾਸ਼, ਜੋਤੀ ਜੋਤ ਜਾਂ ਸ਼ਹੀਦੀ ਪੁਰਬ ਮਨਾਇਆ ਗਿਆ ਹੋਵੇ, ਮੈਨੂੰ ਦੱਸਣ।
ਹੁਣ ਜਿਹੜਾ ਵੀਹ ਸੌ ਛੱਬੀ ਦਾ Punjab ਸਰਕਾਰ ਦਾ ਸਰਕਾਰੀ ਕੈਲੰਡਰ ਆਏਗਾ, ਅੰਗਰੇਜ਼ੀ ਮਹੀਨੇ ਹਿਸਾਬ ਨਾਲ ਹੋਏਗਾ, ਉਹ ਚ ਨਹੀਂ ਹੋਏਗੀ ਤਾਰੀਖ।
ਸਾਡਾ ਤੇ ਸਾਰਾ ਕੁਝ ਤਬਾਹ ਹੋ ਚੁੱਕਾ ਹੈ। ਅਸੀਂ ਤੇ ਕਿਰਪਾਨਾਂ ਵਾਲੇ, ਉਹ ਜਨੇਊ ਵਾਲੇ ਬਾਹਮਣ, ਅਸੀਂ ਕਿਰਪਾਨਾਂ ਵਾਲੇ ਬਾਹਮਣ।
ਟੱਟਰੀਆਂ ਵਾਲੇ ਬਾਬਾ ਜੀ
ਉਹਨਾਂ ਦੇ ਵੀ ਤਿੰਨ ਸੌ ਦੋ ਦਾ ਮੁਕੱਦਮਾ ਰਜਿਸਟਰ ਹੋ ਗਿਆ।
ਉਹ ਵੀ ਸੱਤ ਨੇ।
ਅਸੀਂ ਤੇ ਗੁਰੂ ਨਾਨਕ ਨੂੰ ਵੀ ਬਾਬਾ ਕਹਿੰਦੇ ਆ, ਸੰਤ ਨਹੀਂ ਕਹਿੰਦੇ। ਅਸੀਂ ਤੇ ਸਾਹਿਬਜ਼ਾਦਿਆਂ ਨੂੰ ਵੀ ਬਾਬਾ ਕਹਿੰਦੇ ਆ, ਸੰਤ ਨਹੀਂ ਕਹਿੰਦੇ। ਅਸੀਂ ਸਰੀਰ ਨੂੰ ਭਾਈ ਸਾਹਿਬ ਜੀ ਗੁਰੂ ਮੰਨੀ ਜਾਂਦੇ ਆ। ਜਿਹਦਾ ਬੰਦ ਬੰਦ ਕੱਟੇ ਗਏ ਸੰਤ ਹੈ, ਜਿਹਦਾ ਖੋਪੜਾ ਲੱਥਾ ਸੰਤ ਹੈ, ਜਿਹੜਾ ਚਰਖੜੀ ਤੇ ਚੜ੍ਹਿਆ ਸੰਤ ਹੈ, ਜਿਹੜਾ ਦੇਗ ਉਬਾਲਿਆ ਗਿਆ ਸੰਤ ਹੈ, ਜਿਹੜਾ ਅੱਗ ਲਾ ਕੇ ਸਾੜਿਆ ਗਿਆ ਸੰਤ ਹੈ। ਜਨਰਲ ਬਰਾੜ ਆਪਣੀ ਕਿਤਾਬ 'ਚ ਲਿਖਦਾ, ਹਾਂਜੀ, ਕਹਿੰਦਾ ਕਿ ਸੰਤਾਂ ਦੇ ਵਿੱਚ ਸਾਰੇ ਗੁਣ ਸੀਗੇ, ਇੱਕ ਅਵਗੁਣ ਸੀਗਾ ਕਿ ਉਹ ਵਿਕਾਊ ਨਹੀਂ ਸੀ ਹੈਗੇ, ਨਹੀਂ ਤੇ ਕਹਿੰਦੇ ਅਸੀਂ ਖਰੀਦ ਲੈਣਾ ਸੀ।
ਕੇ ਐਸ ਬਰਾੜ।
ਲਾਲਪੁਰੇ ਨੂੰ ਤਦੇ ਕਰਕੇ ਤੇ ਭਾਈ ਸਾਹਿਬ ਜੀ ਉੱਥੇ ਮਨੋਰਟੀ ਕਮਿਸ਼ਨ ਦਾ ਚੇਅਰਮੈਨ ਲਾਇਆ, ਐਵੇਂ ਥੋੜ੍ਹੀ ਲਾਇਆ। ਸਾਰੀ ਉਮਰ ਪੈਸੇ ਲੈਂਦੇ ਰਹੇ ਤੇ ਹੁਣ ਭਾਈ ਸਾਹਿਬ ਜੀ ਲੋਕਾਂ ਦਾ ਇਨਸਾਫ ਕਰਾਉਂਦੇ ਫਿਰਦੇ ਆ। ਲੰਗਰ ਦੇ ਵਿੱਚੋਂ ਜੇ ਕਿਤੇ ਕਿਸੇ ਗੁਰਦੁਆਰੇ ਖੀਰ ਖਤਮ ਹੋ ਜਾਏ ਨਾ ਜੀ, ਤੇ ਪ੍ਰਧਾਨ ਦੀ ਕਲਾਸ ਲੱਗ ਜਾਂਦੀ ਆ ਵੀ ਸਾਨੂੰ ਖੀਰ ਨਹੀਂ ਮਿਲੀ ਜੀ।
ਸੋ ਜਦੋਂ ਵੀ ਨਵਾਂ ਸਾਲ ਚੜ੍ਹਦਾ ਹੈ, ਜਨਵਰੀ ਦਾ ਮਹੀਨਾ ਆਉਂਦਾ ਹੈ, ਤਾਂ ਖਾਸ ਕਰ ਸਿੱਖ ਕੌਮ, ਸਿੱਖ ਪੰਥ ਲਈ ਮਾਣ ਵਾਲਾ ਮਹੀਨਾ ਹੁੰਦਾ ਹੈ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਦਿਹਾੜਾ ਆਉਂਦਾ ਹੈ। ਪੰਜ ਜਨਵਰੀ ਉਹਦੀ ਇੱਕ ਪੱਕੀ ਨਿਸ਼ਚਿਤ ਤਾਰੀਖ ਹੈ ਜਿਸ ਦਿਨ ਸਰਬੰਸਦਾਨੀ ਨੇ ਆਪਣਾ ਇਸ ਧਰਤੀ ਤੇ ਮਨੁੱਖੀ ਜਾਮੇ ਦੇ ਵਿੱਚ ਅਵਤਾਰ ਧਾਰਿਆ ਸੀ। ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਵੀਹ ਸੌ ਪੱਚੀ ਆਉਣ ਵਾਲਾ ਹੈ। ਵੀਹ ਸੌ ਪੱਚੀ ਦੇ ਵਿੱਚ ਦੋ ਵਾਰੀ ਦਸਮ ਪਾਤਸ਼ਾਹ ਦਾ ਅਵਤਾਰ ਦਿਹਾੜਾ ਆਏਗਾ, ਇੱਕ ਤਾਂ ਛੇ ਜਨਵਰੀ ਨੂੰ ਤੇ ਇੱਕ ਸਤਾਈ ਦਸੰਬਰ ਨੂੰ, ਔਰ ਵੀਹ ਸੌ ਛੱਬੀ ਚ ਆਏਗਾ ਹੀ ਨਹੀਂ। ਬੜੀ ਹੈਰਾਨੀ ਹੋ ਰਹੀ ਹੈ ਵੀ ਇਹ ਹੋ ਕੀ ਰਿਹਾ, ਕੀ ਕੋਈ ਸਾਜ਼ਿਸ਼ ਹੈ ਜਾਂ ਬਿਕਰਮੀ ਸੰਮਤ ਦੇਸੀ ਮਹੀਨੇ ਦਾ ਜਿਹੜਾ ਆਪਾਂ ਕਹੀਏ ਨਾਂ ਦੇ ਕੇ, ਨਾਨਕਸ਼ਾਹੀ ਕੈਲੰਡਰ ਦਾ ਨਾਂ ਦੇ ਕੇ ਇਹ ਪੰਥ ਨੂੰ ਮਧੋਲਣ ਦੀ ਕੋਸ਼ਿਸ਼ ਹੈ। ਚੰਡੀਗੜ੍ਹ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਗੁਰਪ੍ਰਤਾਪ ਸਿੰਘ ਰਿਆੜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਿਆੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਹਾਡੀ ਵੀ ਰਿਆੜ ਸਾਹਿਬ ਇੰਨੀ ਉਮਰ ਹੋ ਗਈ, ਜ਼ਿੰਦਗੀ ਦਾ ਇੰਨਾ ਤਜਰਬਾ ਹੋ ਗਿਆ ਤੁਹਾਡੀ ਦਾ ਵੀ, ਅੱਜ ਤੱਕ ਤੁਹਾਡੇ ਸੋਝੀ ਹੈ ਤੁਹਾਨੂੰ ਕਿ ਯਾਰ ਇੱਕ ਸਾਲ 'ਚ ਦਸਮ ਪਾਤਸ਼ਾਹ ਦਾ ਦੋ ਦੋ ਵਾਰ ਆ ਜਾਏ ਜਨਮ ਦਿਹਾੜਾ, ਦੂਜੇ ਸਾਲ ਆਵੇ ਹੀ ਨਾ? ਪਹਿਲੀ ਵਾਰ ਹੋ ਰਿਹਾ ਕਿ ਕਦੀ ਪਹਿਲਾਂ ਵੀ ਹੋਇਆ?
ਮੈਂ ਇਹਨੂੰ Guru Gobind Singh ji ਮਹਾਰਾਜ ਦੇ ਹੀ ਸ਼ਬਦਾਂ ਦੁਆਰਾ ਸ਼ੁਰੂ ਕਰਾਂਗਾ। ਗੁਰੂ ਸਾਹਿਬ ਦਾ ਹੁਕਮ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਜਬ ਗਏ ਵਿਪਰਨ ਕੇ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਿਪਰ ਹੈਗਾ ਬ੍ਰਾਹਮਣਵਾਦੀ ਸੋਚ। ਮੇਰਾ ਖਿਆਲ ਹੈ ਕਿ ਅੱਜ ਸਾਰਾ ਸਿੱਖ ਜਗਤ, ਚਾਹੇ ਉਹ ਕਿਸੇ ਵੀ ਹਾਲਤ ਵਿੱਚ ਹੈ, ਉਹ ਅੱਜ ਬ੍ਰਾਹਮਣਵਾਦੀ ਸੋਚ ਦਾ ਜਿਹੜਾ ਧਾਰਨੀ ਬਣਿਆ ਹੋਇਆ। ਇਸੇ ਕਰਕੇ ਤੁਸੀਂ ਦੱਸੋ ਕਿ ਜਿਹੜੀ ਕੌਮ ਆਪਣਾ ਕਲੰਡਰ ਨਹੀਂ ਬਣਾ ਸਕਦੀ, ਉਹ ਕੌਮ ਨੂੰ ਕੌਮ ਕਹਾਉਣ ਦਾ ਹੱਕ ਹੈ? ਉਹਨਾਂ ਜਥੇਦਾਰਾਂ ਨੂੰ ਜਿਹੜੇ ਤਖਤਾਂ ਉੱਤੇ ਬੈਠ ਕੇ ਲੋਕਾਂ ਨੂੰ ਸਜ਼ਾਵਾਂ ਸੁਣਾਉਂਦੇ ਨੇ ਔਰ ਲੋਕਾਂ ਦੇ ਜਿਹੜਾ ਹੈਗਾ ਪੰਥ ਵਿੱਚੋਂ ਛੇਕਦੇ ਨੇ, ਕਿ ਉਹਨਾਂ ਨੇ ਕਦੀ ਸੋਚਿਆ ਕਿ ਅਸੀਂ ਜਿਹੜਾ ਕੁਰਹਿਤਾਂ ਨੇ, ਜਿਹੜੀਆਂ ਜਿਹੜੀਆਂ ਸਿੱਖ ਧਰਮ ਦੇ ਵਿੱਚ ਬ੍ਰਾਹਮਣਵਾਦੀ ਸੋਚ ਜਿਹੜੀ ਹੈ ਦਿਨ ਬ ਦਿਨ ਵੱਧ ਰਹੀ ਹੈ, ਉਹਨੂੰ ਰੋਕਿਆ ਜਾਵੇ? ਕਦੀ ਵੀ ਨਹੀਂ ਸੋਚਣਗੇ, ਕਿਉਂਕਿ ਸਾਡਾ ਦੁਸ਼ਮਣ ਬਹੁਤ ਚਾਲਾਕ ਹੈ।
ਜਿਹੜਾ ਅੰਗਰੇਜ਼ਾਂ ਦਾ ਰਾ- ਜੇ ਸਾਲ ਹੈ, ਉਹ ਤਿੰਨ ਤਿੰਨ ਸੌ ਪੈਂਹਠ ਦਿਨ ਦਾ ਹੈ, ਔਰ ਜਿਹੜਾ ਹਿੰਦੂ ਦਾ ਰਾਜ ਹੈ, ਜਿਹੜਾ ਸਾਡਾ ਜਿਹੜਾ ਹੈਗਾ ਬਿਕਰਮੀ ਕੈਲੰਡਰ ਹੈ, ਉਹ ਤਿੰਨ ਸੌ ਚੁਰੰਜਾ ਦਿਨਾਂ ਦਾ ਹੈ। ਇਸ ਕਰਕੇ ਗਿਆਰਾਂ ਦਿਨ ਹਰ ਸਾਲ ਪਿੱਛੇ ਆਈ ਜਾਂਦੇ ਨੇ। ਔਰ ਇਸੇ ਹੀ ਕਰਕੇ ਜਿਹੜਾ ਹੈ ਉਹ Guru Gobind Singh ji ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ, ਉਹ ਇੱਕ ਛੇ ਤਰੀਕ ਨੂੰ ਆ, ਛੇ ਜਨਵਰੀ ਨੂੰ, ਉਹ ਇੱਕ ਸਤਾਈ ਦਸੰਬਰ ਨੂੰ ਹੈ। ਤੁਹਾਨੂੰ ਮਰਵਾਹਾ ਸਾਹਿਬ ਹੈਰਾਨੀ ਹੋਵੇਗੀ ਕਿ ਅਗਰ ਤੁਸੀਂ ਐਸ ਜੀ ਪੀ ਸੀ ਦੀ ਵੈਬਸਾਈਟ ਦੇ ਉੱਤੇ ਚਲੇ ਜਾਓ, ਉੱਥੇ ਜਾ ਕੇ ਗੁਰੂ ਗੋਬਿੰਦ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਦੇਖੋ ਤੇ ਉੱਥੇ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਲਿਖਿਆ ਹੋਇਆ ਹੈ। ਲੇਕਿਨ ਇੱਕ ਅੰਨ੍ਹੇ ਨੂੰ ਵੀ ਅਗਰ ਦਿਖਾ ਦਿੱਤਾ ਜਾਵੇ ਤੇ ਉਹ ਵੀ ਕਹੇਗਾ ਵੀ ਚੌ ਇਹ ਪੰਦਰਾਂ ਅਪ੍ਰੈਲ ਔਰ ਚੌਦਾਂ ਸੌ ਉਣਹੱਤਰ ਹੈ, ਲੇਕਿਨ ਅਸੀਂ ਮਨਾ ਰਹੇ ਹਾਂ ਨਵੰਬਰ ਵਿੱਚ, ਔਰ ਉਹ ਵੀ ਇੱਕ ਡੇਟ ਉੱਤੇ ਨਹੀਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਈਸਾਈਆਂ ਦੀ। ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ ਕਿ ਕ੍ਰਿਸਮਸ ਕਿੱਦਣ ਹੈ, ਕਹਿਣਗੇ ਜੀ ਪੱਚੀ ਦਸੰਬਰ ਨੂੰ ਆ। ਕਦੀ ਛੱਬੀ ਨੂੰ ਨਹੀਂ ਆਏਗੀ, ਕਦੀ ਸਤਾਈ ਨੂੰ ਨਹੀਂ ਆਏਗੀ, ਕਦੀ ਉਨੱਤੀ ਨੂੰ ਨਹੀਂ ਆਏਗੀ, ਕਦੀ ਬੱਤੀ ਨੂੰ ਨਹੀਂ ਆਏਗੀ। ਹੁਣ ਤੁਸੀਂ ਦੇਖੋ ਕਿ ਜਿਹੜਾ ਦੀਵਾਲੀ ਹੈ, ਸਾਡਾ ਉਹਦੇ ਨਾਲ ਕੋਈ ਵਾਸਤਾ ਨਹੀਂ ਹੈ। ਜਿਹੜਾ ਇਹ ਸਾਬਤ ਕਰ ਦਵੇ ਕਿ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਵਾਲੀ ਵਾਲੇ ਦਿਨ ਹਰਮੰਦਰ ਸਾਹਿਬ ਆਏ ਨੇ ਔਰ ਬਾਬਾ ਬੁੱਢਾ ਜੀ ਨੇ ਦੀਪਮਾਲਾ ਕੀਤੀ ਹੈ। ਜਿਹੜੇ ਸੋਰਸਸ ਨੇ, ਜਿਹੜਾ ਇਤਿਹਾਸ ਹੈ, ਜਿਹੜੀਆਂ ਵਹੀਆਂ ਨੇ, ਉਹ ਕਹਿੰਦੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਫਰਵਰੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਹਰਿਮੰਦਰ ਸਾਹਿਬ ਆਏ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਛੁੱਟਣ ਤੋਂ ਬਾਅਦ।
ਮਤਲਬ ਇਹਦੇ ਵਿੱਚ ਵੀ ਫਿਰ ਘੱਟੋ ਘੱਟ ਨੌਂ ਮਹੀਨਿਆਂ ਦਾ ਫਰਕ ਹੈ।
ਇਸ ਤਰ੍ਹਾਂ ਹੈਗਾ ਜੀ ਕਿ ਨੌ ਮਹੀਨਿਆਂ ਨਹੀਂ, ਦੀਵਾਲੀ ਕਦੀ ਫਰਵਰੀ 'ਚ ਆਈ ਨਹੀਂ, ਹਾਂਜੀ।
ਨਵੰਬਰ 'ਚ ਹੁੰਦੀ ਹੈ ਜ਼ਿਆਦਾਤਰ। ਹਾਂ,
ਔਰ ਦੂਜਾ ਇਹ ਹੈਗਾ ਕਿ ਇੱਕ ਤਰੀਕ ਨੂੰ ਨਹੀਂ ਹੁੰਦੀ,
ਜਾਂ ਅਕਤੂਬਰ 'ਚ। ਹਾਂ,
ਕਦੀ ਕਿਸੇ ਤਰੀਕ ਦੀ ਹੁੰਦੀ, ਕਦੀ ਕਿਸੇ ਤਰੀਕ ਦੀ। ਰਾਮਚੰਦਰ ਨੂੰ ਵੀ ਭੁਲੇਖਾ ਪੈ ਗਿਆ ਵੀ ਮੈਂ ਕਦੋਂ ਅਯੋਧਿਆ ਜਾਣਾ ਹੈ।
ਅੱਛਾ।
ਉਹ ਕਦੀ ਪਹਿਲਾਂ ਆ ਜਾਂਦਾ, ਕਦੀ ਬਾਅਦ ਚ ਆ ਜਾਂਦਾ। ਤੋ ਇਸ ਕਰਕੇ ਜਿਹੜਾ ਦੀਵਾਲੀ ਆ, ਉਹ ਸਾਡਾ ਕੋਈ ਤਿਉਹਾਰ ਨਹੀਂ ਹੈ, ਸਾਡੇ ਉੱਤੇ ਥੋਪਿਆ ਜਾ ਰਿਹਾ।
ਆਪਾਂ ਗੁਰੂ ਸਾਹਿਬ ਦੇ ਜਨਮ ਤਰੀਕਾਂ ਦੀ ਗੱਲ ਕਰ ਰਹੇ ਹਾਂ, ਇਹ ਤੁਸੀਂ ਕਹਿ ਰਹੇ ਹੋ ਸਾਡਾ ਦੁਸ਼ਮਣ ਬਹੁਤ ਚਲਾਕ ਹੈ। ਦੁਸ਼ਮਣ ਹੈ ਕੌਣ ਹੈ? ਤਰੀਕਾਂ ਬਦਲ ਕੇ ਕੀ ਹੋ ਜਾਏਗਾ?
ਦੁਸ਼ਮਣ ਸਾਡੇ ਨੂੰ ਸਾਰਿਆਂ ਨੂੰ ਪਤਾ ਜੀ, ਆਰ ਐਸ ਐਸ ਹੈ।
ਤੇ ਨਾਨਕਸ਼ਾਹੀ ਕੈਲੰਡਰ, ਨਾਨਕ ਸ਼ਾਹ
ਆਰ ਐਸ ਐਸ ਜਿਹੜਾ ਜੀ ਆ ਸੱਠ ਸਾਲ ਤੋਂ Punjab ਦੇ ਵਿੱਚ ਕੰਮ ਕਰ ਰਿਹਾ ਔਰ ਉਹ ਆਪਣੇ ਕੰਮ ਦੇ ਵਿੱਚ ਕਾਮਯਾਬ ਹੋ ਰਿਹਾ। ਹੁਣ ਤੁਸੀਂ ਵੇਖੋ ਵੇਖੋ ਪਿਛਲੀ ਇਲੈਕਸ਼ਨ ਦੇ ਵਿੱਚ ਜਿਹੜੇ ਇਹਨਾਂ ਨੇ ਐਮਪੀ ਖੜੇ ਕੀਤੇ ਨੇ, ਉਹਨਾਂ ਦੇ ਵਿੱਚੋਂ ਛੇ ਕਿ ਸੱਤ ਐਮਪੀ ਜਿਹੜੇ ਉਹ ਸਰਦਾਰ ਸੀਗੇ।
ਨਾਨਕਸ਼ਾਹੀ ਸਾਡਾ ਕੈਲੰਡਰ ਨਹੀਂ ਹੈ।
ਉਹ ਠੀਕ ਹੈ, ਨਾਨਕਸ਼ਾਹੀ ਸਾਡਾ ਆਪਣਾ ਕੈਲੰਡਰ ਨਹੀਂ ਹੈ।
ਨਾਨਕਸ਼ਾਹੀ ਕੈਲੰਡਰ ਨੂੰ ਮੰਨਦੇ ਹੀ ਨਹੀਂ ਜੀ ਇਹ। ਤੇ ਨਾਨਕਸ਼ਾਹੀ ਕੈਲੰਡਰ ਉਹਦਾ ਨਾਂ ਰੱਖਿਆ ਹੋਇਆ। ਔਰ ਤੁਹਾਨੂੰ ਸ਼ਾਇਦ ਮਰਵਾਹਾ ਸਾਹਿਬ ਨਹੀਂ ਪਤਾ ਕਿ ਇਹ ਕੈਲੰਡਰ ਪੂਰੇਵਾਲ ਸਾਹਿਬ ਨੇ ਬਣਾਇਆ ਸੀਗਾ ਔਰ ਇਹ ਕੈਲੰਡਰ ਦੀਆਂ ਸੌ ਮੀਟਿੰਗਾਂ ਹੋਈਆਂ ਸੀਗੀਆਂ।
ਜੀ ਹੂੰ
ਸੌ ਮੀਟਿੰਗਾਂ ਤੋਂ ਬਾਅਦ ਫਿਰ ਐਸਜੀਪੀਸੀ ਨੇ ਇਹਨੂੰ ਪਾਸ ਕੀਤਾ ਸੀਗਾ ਔਰ ਫਿਰ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੈ ਇਹ ਕੈਲੰਡਰ ਲਾਗੂ ਹੋਇਆ ਸੀਗਾ।
ਹੂੰ
ਔਰ ਦਸ ਸਾਲ ਇਹ ਕੈਲੰਡਰ ਜਿਹੜਾ ਹੈਗਾ ਹੈ, ਪੰਜ ਤਰੀਕ ਪੰਜ ਜਨਵਰੀ ਨੂੰ Guru Gobind Singh ji ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਰਿਹਾ।
ਠੀਕ ਹੈ।
ਲੇਕਿਨ ਬ੍ਰਾਹਮਣਵਾਦੀ ਸੋਚ ਜਿਹਦੇ ਕਰਕੇ ਦੋ ਆਦਮੀਆਂ ਦੀ, ਭਾਈ ਸਾਹਿਬ ਜੀ, ਇਹਨਾਂ ਨੇ ਕਮੇਟੀ ਬਣਾ ਕੇ, ਇੱਕ ਅਵਤਾਰ ਸਿੰਘ ਮੱਕੜ ਔਰ ਇੱਕ ਧੁੰਮਾ, ਹਰਨਾਮ ਸਿੰਘ ਧੁੰਮਾ, ਜਿਹੜਾ ਅੱਜ ਕਹਿੰਦਾ ਆਰਐਸਐਸ ਦਾ ਜੇ ਬੀਜੇਪੀ ਨੂੰ ਵੋਟਾਂ ਪਾਓ, ਹਾਂ, ਉਹਨਾਂ ਦੇ ਦੋਵਾਂ ਦੀ ਮਤਲਬ ਕਮੇਟੀ ਬਣਾ ਕੇ ਉਹ ਕੈਲੰਡਰ ਖਤਮ ਕਰ ਦਿੱਤਾ ਔਰ ਜਿਹੜਾ ਕੈਲੰਡਰ ਕੁਰਾਲੀ ਤੋਂ ਬਣਦਾ ਪੰਡਤਾਂ ਦਾ, ਉਹ ਕੈਲੰਡਰ ਸਾਡੇ ਕੋਲ ਲਾਗੂ ਕਰ ਦਿੱਤਾ।
ਹੂੰ ਦਮਦਮੀ ਟਕਸਾਲ ਮੁਖੀ।
ਕਦੇ ਹੋ ਸਕਦਾ?
ਕੀ ਮਜਬੂਰੀ ਕੀ?
ਮਜਬੂਰੀ ਇਹ ਹੈ ਜੀ ਕਿ ਇਹ ਉਹਨਾਂ ਤੋਂ ਬਗੈਰ ਜਿੰਦਾ ਨਹੀਂ ਰਹਿ ਸਕਦੇ।
ਨਹੀਂ, ਉਹ ਕੀ ਉਹ ਤਨਖਾਹ ਦੇ ਰਹੇ ਇਹਨਾਂ ਨੂੰ, ਪੈਸਾ ਦਿੰਦੇ ਆ?
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਜੀ, ਦੁਨੀਆ ਦੇ ਵਿੱਚ ਅੱਜ ਤੱਕ ਕੋਈ ਇਹੋ ਜਿਹਾ ਸਮਝੌਤਾ ਨਹੀਂ ਹੋਇਆ ਕਿ ਜਿਹੜਾ ਬਿਨਾਂ ਸ਼ਰਤ ਤੋਂ ਕਿਸੇ ਨੂੰ ਜਿਹੜੀ ਹੈਗੀ ਸਪੋਰਟ ਦਿੱਤੀ ਜਾਵੇ। ਵਾਜਪਾਈ ਸਾਹਿਬ ਨੂੰ ਪ੍ਰਕਾਸ਼ ਸਿੰਘ ਬਾਦਲ ਨੇ, ਜਿਹਨੂੰ ਭਾਈ ਸਾਹਿਬ ਜੀ ਉਹਦੀ ਸਰਕਾਰ ਨਹੀਂ ਸੀ ਬਣਦੀ, ਉਸ ਵੇਲੇ ਬਿਨਾਂ ਸ਼ਰਤ ਜਿਹੜੀ ਆ ਉਹ ਆਪਣੀ ਜਿਹੜੀ ਹੈਗੀ ਆ ਦਿੱਤੀ ਸੀਗੀ, ਸਪੋਰਟ ਦਿੱਤੀ ਸੀਗੀ।
ਜੀ,
ਔਰ ਕਿੰਨਾ ਚਿਰ ਜਿਹੜਾ ਹੈਗਾ ਹੈ ਬੀਜੇਪੀ ਦੇ ਨਾਲ ਆਰਐਸਐਸ ਜਿਹੜਾ, ਜਿਹਦੀ ਇੱਕ ਸ਼ਾਖਾ ਹੈ ਬੀਜੇਪੀ, ਬੀਜੇਪੀ ਆਪਣਾ ਕੁਛ ਨਹੀਂ ਹੈ, ਇੱਕ ਬ੍ਰਾਂਚ ਹੈ ਆਰਐਸਐਸ ਦੀ। ਹਿੰਦੂ ਸ਼ਿਵ ਸੈਨਾ, ਬਜਰੰਗ ਦਲ, ਇਹ ਸਾਰੇ ਇਹਦੀਆਂ ਸ਼ਾਖਾ ਨੇ। ਔਰ ਇਹ ਜਿਹੜਾ ਹੈਗਾ ਜੀ ਬੜਾ ਮਤਲਬ ਜਿਹੜਾ ਸਰਦਾਰ ਬਾਦਲ ਹੋਣੀ ਜਿਹੜੇ ਨੇ, ਆਪ ਅਕਾਲੀ ਜਿਹੜੇ ਨੇ, ਮੈਂ ਵੀ ਉਹਨਾਂ ਦੇ ਵਿੱਚ ਵਾਂ, ਜਿਹੜੇ ਅਸੀਂ ਇਹਨਾਂ ਨੂੰ welcome ਕਰਕੇ Punjab 'ਚ ਲਿਆਏ ਆ।
ਹੂੰ
ਹੁਣ ਤੁਸੀਂ ਵੇਖੋ, ਜਿਹੜੇ ਅਸੀਂ ਪਾਸੇ ਹੋ ਗਏ ਆ, ਅਕਾਲੀ ਪਾਸੇ ਹੋ ਗਏ ਆ, ਤੇ ਭਾਈ ਸਾਹਿਬ ਜੀ ਕਦੀ ਜਿੱਤੇ ਆ? ਦਿਖਾਓ ਮੈਨੂੰ।
ਅੱਛਾ, ਇਹ ਸਿੱਖਾਂ ਦੇ ਗੁਰੂਆਂ ਦੀ ਹੀ ਜਨਮ ਤਰੀਕਾਂ ਬਦਲ ਰਹੀਆਂ, ਮੁਸਲਮਾਨਾਂ ਦੀਆਂ ਨਹੀਂ, ਹਿੰਦੂਆਂ ਦੀਆਂ ਨਹੀਂ, ਈਸਾਈਆਂ ਦੀਆਂ ਨਹੀਂ, ਜੈਨੀਆਂ ਦੀਆਂ ਨਹੀਂ?
ਨਹੀਂ ਜੀ, ਹਿੰਦੂਆਂ ਨੇ ਵੀ ਬਦਲ ਰਹੀਆਂ, ਮੁਸਲਮਾਨਾਂ ਦਾ ਬਾਰੇ ਮੈਨੂੰ ਪਤਾ ਨਹੀਂ ਆ, ਹਿੰਦੂਆਂ ਨੇ ਵੀ ਬਦਲ ਰਹੀਆਂ, ਈਸਾਈਆਂ ਦੀ ਬਿਲਕੁਲ ਜੀ ਪੱਚੀ ਇੱਕੋ ਤਰੀਕ ਆ, ਪੱਚੀ ਤਰੀਕ ਆ ਬਸ।
ਅੱਛਾ, ਈਸਾਈਆਂ ਦੀ ਨਹੀਂ? ਹੂੰ
ਪੱਚੀ ਦਸੰਬਰ ਨੂੰ ਕ੍ਰਿਸਮਸ ਹੈਗੀ ਆ। ਔਰ ਖਾਲਸਾ ਸਕੂਲ ਜਿਹੜੇ ਨੇ ਉਹ ਮਨਾ ਰਹੇ ਨੇ।
ਹੂੰ
ਹੁਣ ਤੁਸੀਂ ਵੇਖੋ ਜਿਹੜਾ ਦਸੰਬਰ ਤੇ ਜਨਵਰੀ ਆ, ਇਹਦਾ ਸਾਡੇ ਨਾਲ ਕੀ ਵਾਸਤਾ ਹੈ? ਦੋ ਧਰਮ ਜਿਹੜੇ ਨੇ ਉਹ ਹਿੰਦੁਸਤਾਨ 'ਚ ਪੈਦਾ ਨਹੀਂ ਹੋਏ। ਇੱਕ ਮੁਸਲਮਾਨ ਧਰਮ ਜਿਹੜਾ ਬਾਹਰੋਂ ਆਇਆ ਹੈ, ਇੱਕ ਈਸਾਈ ਧਰਮ ਬਾਹਰੋਂ ਆਇਆ, ਸਾਡੇ ਇੱਥੇ ਨਹੀਂ ਹੋਏ। ਗੁਰੂ ਗ੍ਰੰਥ ਸਾਹਿਬ 'ਚ, ਗੀਤਾ 'ਚ, ਰਮਾਇਣ 'ਚ ਕਿਸੇ ਜਗ੍ਹਾ ਦੇ ਉੱਤੇ ਵੀ ਜਨਵਰੀ ਫਰਵਰੀ ਦਾ ਕੋਈ ਮਤਲਬ ਕਿਸੇ ਕਿਸਮ ਦੀ ਕੋਈ ਕਿਸ ਲਿਖਤ ਹੀ ਨਹੀਂ ਹੈਗੀ। ਔਰ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਉਹਦੇ 'ਚ ਦੋ ਵਾਰੀ ਬਾਰਾਂ ਮਾਹ ਨੇ, ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰੇ ਹੋਏ ਨੇ ਔਰ ਇੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਚਾਰੇ ਹੋਏ ਨੇ। ਚੇਤ ਤੋਂ ਸਾਡਾ ਨਵਾਂ ਸਾਲ ਸ਼ੁਰੂ ਹੁੰਦਾ, ਲੇਕਿਨ ਜਿਹੜੇ ਈਸਾਈਆਂ ਦਾ ਇੰਨਾ ਸਾਡੇ ਉੱਤੇ ਜਿਹੜਾ ਰਾਜ ਦਾ ਅਸਰ ਅਜੇ ਵੀ ਉਹ ਮਤਲਬ ਸਾਡੇ ਗੁਰਦੁਆਰੇ ਔਰ ਸਾਡੇ ਹੋਟਲ, ਸਾਡੀਆਂ ਕਲੱਬਾਂ ਜਿਹੜੀਆਂ ਨੇ ਉਹ ਦਸੰਬਰ 'ਚ ਮਨਾਉਂਦੀਆਂ ਨੇ, ਚੇਤ ਨੂੰ ਕੋਈ ਨਹੀਂ ਮਨਾਉਂਦਾ। ਤੋ ਇਹ ਜਿਹੜਾ ਜਿਹੜਾ ਵੀ ਤੁਸੀਂ ਕਹਿੰਦੇ ਜੇ, ਮੈਂ ਹਰ ਗੱਲ ਦਾ ਜਵਾਬ ਦੇਣ ਨੂੰ ਤਿਆਰ ਹਾਂ। Sikh ਅੱਜ ਕਿੱਧਰ ਨੂੰ ਤੁਰਿਆ ਹੈ ਤੁਸੀਂ ਦੇਖੋ। ਮੈਂ ਕਹਿਣਾ ਚਾਹੁੰਦਾ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ Guru Gobind Singh ji ਤੱਕ ਕਦੀ ਕੋਈ ਨਗਰ ਕੀਰਤਨ ਨਿਕਲਿਆ? ਇਹ ਹਰ ਰੋਜ਼ ਨਗਰ ਕੀਰਤਨ ਕੱਢ ਰਹੇ ਨੇ, ਕਦੀ ਕਿਤਿਓਂ ਕਦੀ ਕਿਤਿਓਂ।
ਗਲਤ ਕੀ ਹੈ? ਸਿੱਖੀ ਦਾ ਪ੍ਰਚਾਰ ਪ੍ਰਸਾਰ ਹੀ ਹੈ, ਗੁਰੂਆਂ ਦੀਆਂ ਸ਼ਹਾਦਤਾਂ ਬਾਰੇ ਦੱਸਦੇ ਆ, ਉਹਨਾਂ ਦੇ ਅਵਤਾਰ ਦਿਹਾੜੇ ਪਤਾ ਲੱਗਦੇ ਆ। ਕਿੱਦਾਂ ਦੱਸੀਏ ਅਸੀਂ ਆਪਣੀ ਪੀੜ੍ਹੀ ਨੂੰ?
ਮੈਂ ਜਿਹੜੀ ਗੱਲ ਕਰ ਰਿਹਾ ਨਾ ਜੀ, ਤੁਸੀਂ ਦੇਖੋ, ਇੱਧਰ ਸੁਣੋ, ਜਿਹੜਾ ਗੁਰੂ ਦੀ ਗੱਲ ਹੈਗੀ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੁੱਖ ਰੱਖੋ। ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਜਾਣਦਾ। ਗੁਰੂ ਸਾਹਿਬ ਕਹਿੰਦਾ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਵੇ, ਉਹ ਅਬਿਨਾਸ਼ੀ ਪੁਰਸ਼ ਹੈ ਸਭ ਮੇ ਰਿਆ ਸਮਾਏ। ਜਦੋਂ ਆਉਂਦਾ ਜਾਂਦਾ ਹੀ ਨਹੀਂ, ਜਨਮ ਮਰਨ ਦੋਹੂੰ ਨਹੀਂ, ਜਨ ਪਰਪਕਾਰੀ ਆਏ, ਜੀ ਦਾਨ ਦੇਣ ਭਗਤੀ ਲਾਇਨ ਸਾਚੋ ਲੈਣ ਮਲਾਏ। ਸਾਡਾ ਗੁਰੂ ਜੰਮਦਾ ਨਹੀਂ, ਸਾਡਾ ਗੁਰੂ ਮਰਦਾ ਨਹੀਂ, ਸਾਡਾ ਗੁਰੂ ਸ਼ਬਦ ਹੈ। ਅਸੀਂ ਸਰੀਰ ਨੂੰ ਭਾਈ ਸਾਹਿਬ ਜੀ ਗੁਰੂ ਮੰਨੀ ਜਾਂਦੇ ਹਾਂ।
ਚਲੋ ਉਹ ਠੀਕ ਹੈ ਤੁਹਾਡੀ ਗੱਲ।
ਮੈਂ ਇੱਕ ਅੱਗੇ ਚੱਲਣ ਲੱਗਾ, ਤੁਹਾਡੇ ਨਾਲ ਮੈਂ ਸਹਿਮਤ ਹਾਂ।
ਹਾਂ ਹੂੰ ਹੂੰ
ਭਾਈ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ Guru Gobind Singh ji ਤੱਕ ਕਦੀ ਕਿਸੇ ਗੁਰੂ ਦਾ ਪ੍ਰਕਾਸ਼, ਜੋਤੀ ਜੋਤ ਜਾਂ ਸ਼ਹੀਦੀ ਪੁਰਬ ਮਨਾਇਆ ਗਿਆ ਹੋਵੇ, ਮੈਨੂੰ ਦੱਸਣ। ਮੈਂ ਉਹਨਾਂ ਦਾ ਭਾਈ ਸਾਹਿਬ ਜੀ ਜੁੱਤੀ 'ਚ ਪਾਣੀ ਪੀਊਂਗਾ।
ਨਹੀਂ ਤਾਂ ਹੁਣ ਮਨਾਉਂਦੇ ਹੀ ਆਪਾਂ, ਇੰਨੇ ਚਿਰ ਤੋਂ ਮਨਾਏ
ਨਹੀਂ ਜੀ, ਅਸੀਂ ਗਲਤ ਮਨਾ ਰਹੇ ਹਾਂ। ਗੁਰੂ ਸਾਹਿਬ ਦੇ ਵੇਲੇ ਨਹੀਂ ਮਨਾਇਆ ਗਿਆ। ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਕਾ ਜਿਹੜੀ ਹੈਗੀ ਆ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ Guru Gobind Singh ji ਤੱਕ ਕਦੀ ਕੋਈ ਅਖੰਡ ਪਾਠ ਨਹੀਂ ਹੋਇਆ। ਅੱਜ ਇੱਕ ਸੌ ਇੱਕ ਇੱਕ ਅਖੰਡ ਪਾਠ ਹੋ ਰਹੇ ਨੇ।
ਉਹ ਤਾਂ ਜੇ ਆਪਾਂ ਗੱਲ ਕਰੀਏ ਵੱਡੀ ਰਿਆੜ ਸਾਹਿਬ, ਹੁਣ ਗੁਰਦੁਆਰਿਆਂ 'ਚ ਸ਼ਹੀਦੀ ਦਿਹਾੜੇ ਮਨਾਈ ਜਾ ਰਹੇ ਨੇ ਸਾਹਿਬਜ਼ਾਦਿਆਂ ਦੇ, ਤੇ ਗੁਰਦੁਆਰੇ 'ਚ ਪ੍ਰਸ਼ਾਦਿਆਂ ਨਾਲ
ਤੇ ਜਿਹੜੀ ਅਗਿਆਨਤਾ ਦੇ ਵਾਸਤੇ ਤੁਸੀਂ ਜੋ ਮਰਜ਼ੀ ਕਰੀ ਜਾਓ, ਮੈਂ ਵੀ ਮਨਾ ਰਿਹਾ, ਮੈਂ ਵੀ ਮਨਾ ਰਿਹਾ, ਸਾਰੇ ਮਨਾ ਰਹੇ ਨੇ।
ਉਹ ਪ੍ਰਸ਼ਾਦ ਕੜਾਹ ਬਣ ਰਿਹਾ ਗੁਰਦੁਆਰਿਆਂ 'ਚ, ਲੰਗਰ 'ਚ ਸ਼ਹੀਦੀ ਦਿਹਾੜੇ ਮਨਾ, ਹਾਂ
ਉਹਦੇ ਵਿੱਚ ਹੈ ਕਿ ਦੇਖਾ ਦੇਖੀ।
ਉਹ ਤਾਂ ਮੇਵੇ ਪਾ ਕੇ ਕੜਾਹ ਬਣਾ ਰਹੇ ਨੇ।
ਹਾਂਜੀ, ਤੁਸੀਂ ਤੁਸੀਂ ਵੇਖੋ, ਮੇਰੀ ਗੱਲ ਸੁਣੋ, ਜਿਹੜੀ ਗੱਲ ਗੁਰੂ ਦੀ ਕਰਨ ਵਾਲੀ ਉਹ ਤੇ ਹੁੰਦੀ ਨਹੀਂ।
ਹਾਂ, ਮੇਵੇ ਪਾ ਕੇ ਕੜਾਹ ਬਣਾ ਰਹੇ ਨੇ।
ਗੁਰੂ ਦੀ ਗੱਲ ਹੋਣੀ ਚਾਹੀਦੀ ਸੀਗੀ, ਇਤਿਹਾਸ ਦੀ ਗੱਲ ਹੋਣੀ ਚਾਹੀਦੀ ਸੀਗੀ, ਗੁਰੂ ਦੀ ਵਿਚਾਰਧਾਰਾ ਦੀ ਗੱਲ ਹੋਣੀ ਚਾਹੀਦੀ ਸੀ।
ਪਰ ਪਰ ਜਿਹੜੀ ਤੁਸੀਂ ਗੱਲ ਕੀਤੀ ਕਿ ਅੰਗਰੇਜ਼ਾਂ ਦਾ ਨਵਾਂ ਸਾਲ ਤਿੰਨ ਸੌ ਪੈਂਹਠ ਦਿਨ ਦਾ ਤੇ ਸਾਡਾ ਦੇਸੀ ਹਿਸਾਬ ਨਾਲ ਤਿੰਨ ਸੌ ਚੁਰੰਜਾ ਦਿਨ ਦਾ, ਸਾਡਾ ਗਿਆਰਾਂ ਦਿਨ ਘੱਟ ਹੈ ਉਹਨਾਂ ਨਾਲੋਂ।
ਹਾਂਜੀ ਹਾਂਜੀ, ਘਾਟਾ ਨਾ ਲਓ।
ਅੱਛਾ, ਤੇ ਇਹ ਫਿਰ ਚਲੋ ਜਨਮ ਤਰੀਕਾਂ ਬਦਲ ਕੇ ਕੀ ਸਾਬਤ ਕੀ ਕਰਨਾ ਚਾਹੁੰਦੇ ਆ ਜੇ ਜਨਮ ਤਰੀਕਾਂ ਨਾਲ?
ਹਾਂ, ਨਹੀਂ ਜੀ, ਉਹ ਤੇ ਆਪਣੇ ਕੈਲੰਡਰ ਦੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਨੇ। ਸਾਨੂੰ ਉਹਨਾਂ ਦੇ ਕੈਲੰਡਰ ਨਾਲ ਕੋਈ ਮਤਲਬ ਨਹੀਂ ਹੈ, ਅਸੀਂ ਤੇ ਵੱਖਰੇ ਹਾਂ।
ਅੱਛਾ।
ਉਹ ਸਾਨੂੰ ਹਿੰਦੂ, ਉਹ ਸਾਨੂੰ ਕਹਿੰਦੇ ਨੇ ਕੇਸਾਂ ਵਾਲੇ ਹਿੰਦੂ ਨੇ।
ਅੱਛਾ,
ਹਾਂ ਹਾਂ, ਜਿਹਨੂੰ ਮਰਜ਼ੀ ਪੁੱਛ ਲਓ। ਚਤਰ ਸਾਹਿਬ
ਕੇਸਧਾਰੀ ਹਿੰਦੂ ਹੈ।
ਚੱਥਾ ਚਤਰ ਸਾਹਿਬ ਐਡਵੋਕੇਟ ਸੀਗੇ Punjab ਐਂਡ ਹਰਿਆਣਾ ਹਾਈ ਕੋਰਟ ਦੇ, ਤੁਹਾਨੂੰ ਪਤਾ।
ਜੀ ਕੇ ਚਤਰਥ, ਗੋਪਾਲ ਕ੍ਰਿਸ਼ਨ ਚਤਰਥ, ਜਿਹੜੀ ਮੇਅਰ ਅਨੂ ਚਤਰਥ ਦੇ ਪਿਤਾ ਜੀ।
ਹਾਂਜੀ ਹਾਂਜੀ, ਹਾਂ, ਉਹਦਾ ਪਿਤਾ।
ਹਾਂ,
ਤੇ ਉਹ ਮੈਂ ਕਿਉਂਕਿ ਗੁਰਦਾਸਪੁਰ ਦੇ ਸੀਗੇ, ਮੈਂ ਵੀ ਗੁਰਦਾਸਪੁਰ ਦਾ, ਸਾਡਾ ਆਪਸ ਪਿਆਰ ਸੀਗਾ। ਤੇ ਮੈਂ ਉਹਨਾਂ ਦੇ ਘਰ ਚਲਾ ਗਿਆ ਤੇ ਮੈਨੂੰ ਆਂਦੇ ਆ ਵੀ ਦਾੜ੍ਹੀ ਕੇਸ ਰੱਖਣ ਦਾ ਤੇ ਕੋਈ ਫਾਇਦਾ ਨਹੀਂ।
ਹੂੰ
ਮੈਂ ਜੀ ਕਿਉਂ ਦੱਸੋ?
ਦੱਸੋ।
ਆਂਦਾ ਜੀ ਇਹਦੇ ਕਸਮ ਖਾਧੀ ਸੀਗੀ ਵੀ ਅਸੀਂ ਜਦ ਤੱਕ ਹਿੰਦੁਸਤਾਨ ਨੂੰ ਆਜ਼ਾਦ ਨਹੀਂ ਕਰਾ ਲੈਂਦੇ ਨਾ ਜੀ, ਉਦੋਂ ਤੱਕ ਦਾੜ੍ਹੀ ਕੇਸ ਕਟਾਉਣੇ ਨਹੀਂ। ਹੁਣ ਤੇ ਹਿੰਦੁਸਤਾਨ ਆਜ਼ਾਦ ਆ, ਦਾੜ੍ਹੀ ਕੇਸ ਕਟਾ ਲਓ।
ਅੱਛਾ,
ਇਹ ਸੋਚ ਆ ਉਹਨਾਂ ਦੀ।
ਹਿੰਦੂਆਂ ਦੀ ਸੋਚ ਹੈ, ਕੱਟੜ ਹਿੰਦੂ।
ਹਾਂਜੀ,
ਤੇ ਹੁਣ ਛੱਬੀ ਚ Guru Gobind Singh ਦਾ ਆਏਗਾ ਹੀ ਨਹੀਂ ਜਨਮ ਦਿਹਾੜਾ,
ਕੋਈ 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 Guru Gobind Singh ji ਮਹਾਰਾਜ ਦਾ ਕੋਈ ਜਿਹੜਾ ਹੈਗਾ ਜੀ ਪ੍ਰਕਾਸ਼ ਪੁਰਬ ਨਹੀਂ ਆਏਗਾ।
ਫਿਰ ਨਹੀਂ ਮਨਾਉਣਗੇ ਲੋਕ?
ਕਾਹਦਾ ਮਨਾਉਣਗੇ ਜੀ?
ਅੰਗਰੇਜ਼ੀ ਤਰੀਕ ਦੇ ਹਿਸਾਬ ਨਾਲ ਨਹੀਂ ਆਏਗਾ, ਵੈਸੇ ਤਾਂ ਆਏਗਾ।
ਤੁਸੀਂ ਦੇਖੋ ਜਦੋਂ, ਹਾਂਜੀ,
ਹਾਂ, ਅੰਗਰੇਜ਼ੀ ਤਰੀਕ ਦੇ ਹਿਸਾਬ ਨਾਲ ਨਹੀਂ ਆਏਗਾ ਜਾਂ ਹਾਂ,
ਨਹੀਂ ਜੀ, ਵੈਸੇ ਤੇ ਜਿਹੜਾ ਹੈਗਾ ਹੈ ਉਹ ਆਉਣਾ ਚਾਹੀਦਾ ਹੈ, ਅਸੀਂ ਤਾਂ ਕਹਿੰਦੇ ਹਾਂ।
ਕਿਉਂਕਿ ਕਿਉਂਕਿ ਧਰਤੀ ਦੇ ਅਵਤਾਰ ਤਾਂ ਲਿਆ ਉਹਨਾਂ ਨੇ, ਅਵਤਾਰ ਤਾਂ ਧਾਰਿਆ ਹੀ ਹੈ, ਜਨਮ ਤਾਂ ਹੋਇਆ ਹੀ ਹੈ।
ਨਹੀਂ, ਮੈਂ ਕਹਿੰਦਾ ਜੀ ਬਿਲਕੁਲ ਅਵਤਾਰ ਧਾਰਿਆ ਉਹਨਾਂ ਨੇ, ਆਪਣੇ ਬਾਰੇ ਸਾਰਾ ਕੁਛ ਆਪ ਦੱਸਿਆ ਹੈ।
ਹੂੰ ਬਖਾਨੋ ਹਾਂ
ਅਬ ਮੈਂ ਕਥਾ ਆਪਣੀ ਦਿਖਾਊਂ। ਹਾਂਜੀ, ਤੋ ਜਿਹੜਾ ਪਟਨਾ ਸਾਹਿਬ ਵਿਖੇ ਜਾਂ ਭਵ ਲਿਆ, ਸਭ ਕੁਛ ਜਿਹੜੀ ਹੈਗੀ ਆ ਉਹਨਾਂ ਦਾ ਹੈਗਾ ਸਾਰਾ ਕੁਛ।
ਭਵ ਲੈ ਉਹ
ਪਰ ਗੱਲ ਇਹ ਆ ਨਾ ਜੀ, ਜਿਨ੍ਹਾਂ ਦਾ ਜਿਨ੍ਹਾਂ ਦਾ ਨੇਤਾ ਅੰਨਾ ਹੋਵੇ, ਮੈਂ ਤਾਂ ਤੁਹਾਨੂੰ ਕਿਹਾ ਵੀ ਉੱਤੇ ਆਪਣੀ ਵੈਬਸਾਈਟ ਤੇ ਨਹੀਂ ਪੜ੍ਹਦੇ।
ਤਹ ਪ੍ਰਕਾਸ਼ ਹਮਾਰਾ। ਨਹੀਂ ਚਲੋ ਇਹ ਆਪਾਂ ਨਾਨਕਸ਼ਾਹੀ ਕੈਲੰਡਰ ਇੱਕ ਸਾਈਡ ਤੇ ਰੱਖ ਦਈਏ, ਅਕਾਲ ਤਖਤ ਸਾਹਿਬ ਦੀ ਕੀ ਜ਼ਿੰਮੇਵਾਰੀ ਹੈ, ਸਹੀ ਤਰ੍ਹਾਂ ਨਿਭਾ ਰਹੇ ਨਹੀਂ ਰੱਖ ਰਹੇ, ਇੱਕ ਪਾਸੇ ਰੱਖ ਦਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਇੱਕ ਇੱਕ ਪਾਸੇ ਰੱਖ ਦਈਏ। ਹੁਣ ਜਿਹੜਾ ਵੀਹ ਸੌ ਛੱਬੀ ਦਾ Punjab ਸਰਕਾਰ ਦਾ ਸਰਕਾਰੀ ਕੈਲੰਡਰ ਆਏਗਾ, ਅੰਗਰੇਜ਼ੀ ਮਹੀਨੇ ਹਿਸਾਬ ਨਾਲ ਹੋਏਗਾ, ਉਹ ਚ ਨਹੀਂ ਹੋਏਗੀ ਤਾਰੀਖ ਵੀਹ ਸੌ ਛੱਬੀ ਵਾਲਾ ਜਿਹੜਾ ਛਪੇਗਾ?
ਮੇਰੀ ਮੇਰੀ ਗੱਲ ਸੁਣੋ ਜੀ, ਜਿਹੜੀ Punjab ਸਰਕਾਰ ਹੈ ਉਹਨੇ ਜੋ ਐਸ ਜੀ ਪੀ ਸੀ ਨੇ ਜੋ ਐਸ ਜੀ ਪੀ ਸੀ ਨੇ ਲਿਖ ਕੇ ਭੇਜਣਾ ਨਾ ਜੀ, ਉਹਦੇ ਹਿਸਾਬ ਦੇ ਨਾਲ ਛੁੱਟੀਆਂ ਕਰਨੀਆਂ ਨੇ।
ਹਾਂ
ਅੱਜ ਜਿਹੜਾ ਸਰਕਾਰ ਆ ਉਹ ਆਪਣੇ ਆਪ ਕੁਛ ਨਹੀਂ ਬਣਾਉਂਦੀ।
ਹੂੰ
ਤੁਸੀਂ ਪਿਛਲੇ ਕੈਲੰਡਰ ਕੱਢ ਕੇ ਵੇਖ ਲਓ, ਉਹਦੇ ਉੱਤੇ ਪੰਜ ਜਨਵਰੀ ਨੂੰ ਭਾਈ ਸਾਹਿਬ ਜੀ ਸਰਕਾਰੀ ਛੁੱਟੀ ਹੁੰਦੀ ਸੀ।
ਹੂੰ ਠੀਕ ਹੈ। ਹੂੰ
ਹਾਂਜੀ, ਹੁਣ ਜਿਹੜੀ ਹੈਗੀ ਆ ਛੇ ਦੀ ਆ।
ਹੂੰ ਸੋਮਵਾਰ ਹੈ, ਵਰਕਿੰਗ ਡੇ।
ਹਾਂਜੀ, ਸੋਮਵਾਰ ਸੋ ਛੇ ਤਰੀਕ ਦੀ ਛੁੱਟੀ ਆ, ਸਤਾਈ ਨੂੰ ਫੇਰ ਛੁੱਟੀ ਆ।
ਹੂੰ ਦਸੰਬਰ 'ਚ।
ਹਾਂਜੀ, ਇਸ ਕਰਕੇ ਦੱਸਣਾ ਜੀ, ਸਰਕਾਰ ਤਾਂ ਜਿਹੜੀ ਹੈਗੀ ਜੋ ਅਸੀਂ ਫੀਡ ਕਰਾਂਗੇ ਉਹਨਾਂ ਨੇ ਉਹੀ ਮੰਨਣਾ।
ਹੁਣ ਜਿੱਦਾਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਤੇਈ ਨਵੰਬਰ ਹੁੰਦਾ, ਤੇਈ ਨਵੰਬਰ ਨੂੰ ਸ਼ੋਕ ਸੰਦੇਸ਼ ਵੀ ਆਇਆ ਰਾਸ਼ਟਰਪਤੀ ਦਾ ਸ਼ਹੀਦੀ ਦਿਹਾੜੇ ਨੂੰ ਲੈ ਕੇ, ਤੇ ਉਹ ਮਨਾਇਆ ਛੇ ਦਸੰਬਰ ਨੂੰ ਗਿਆ। ਪਿਛਲੇ ਸਾਲ ਕਹਿੰਦੇ ਚਾਰ ਦਸੰਬਰ ਨੂੰ ਮਨਾਇਆ ਗਿਆ ਸੀਗਾ।
ਇਸ ਤਰ੍ਹਾਂ ਹੈਗਾ ਜੀ, ਤੱਦੇ ਕਰਕੇ ਨਾ ਗਿਆਰਾਂ ਗਿਆਰਾਂ ਦਿਨ ਘਟਦੇ ਜਾਂਦੇ ਆ। ਹੁਣ ਤੁਸੀਂ ਦੇਖੋ, ਜਿਹੜਾ ਖਿਦਰਾਣੇ ਦੀ ਢਾਬ ਉੱਤੇ ਯੁੱਧ ਹੋਇਆ ਸੀ, ਉਹ ਗੁਰੂ ਸਾਹਿਬ ਨੇ ਮਤਲਬ ਪਾਣੀ ਦੇ ਜਾ ਕੇ ਕਬਜ਼ਾ ਕੀਤਾ ਸੀ ਤਾਂ ਕਿ Sikh ਜਿਹੜੇ ਆ ਨਾ ਜੀ, ਲੜਦੇ ਆ ਨਾ ਮਰ, ਜਿਹੜੇ ਭਾਵੇਂ ਘੱਟ ਮਰਨ ਲੇਕਿਨ ਪਾਣੀ ਤੋਂ ਤਿਹਾਏ ਜ਼ਿਆਦਾ ਮਰ ਜਾਣਗੇ, ਪਿਆਸੇ ਨਾ ਰਹਿ ਜਾਣ।
ਹੂੰ ਹੂੰ ਪਿਆਸੇ ਨਾ ਰਹਿ ਜਾਣ।
ਔਰ ਉਹ ਭਰ ਗਰਮੀ ਦੇ ਵਿੱਚ ਸੀਗਾ, ਉਹ ਅਸੀਂ ਹੁਣ ਦਸੰਬਰ 'ਚ ਮਨਾਉਣਾ।
ਹੂੰ
ਟੁੱਟੀ ਗੰਢੀ ਜਿਹੜੀ ਆ, ਮੁਕਤਸਰ ਦਾ ਮੇਲਾ ਜਿਹੜਾ।
ਦਮਦਮਾ ਸਾਹਿਬ ਦੀ ਗੱਲ ਕਰ ਦਮਦਮਾ ਸਾਹਿਬ ਦੀ ਗੱਲ ਕਰ ਰਹੇ ਹੋ।
ਹਾਂਜੀ, ਤੋ ਇਸ ਕਰਕੇ ਦੱਸਾਂ ਨਾ ਜੀ, ਸਾਡਾ ਤੇ ਸਾਰਾ ਕੁਝ ਤਬਾਹ ਹੋ ਚੁੱਕਾ ਹੈ। ਅਸੀਂ ਤੇ ਕਿਰਪਾਨਾਂ ਵਾਲੇ, ਉਹ ਜਨੇਊ ਵਾਲੇ ਬਾਹਮਣ, ਅਸੀਂ ਕਿਰਪਾਨਾਂ ਵਾਲੇ ਬਾਹਮਣ।
ਕੀ ਅਸੀਂ ਕੀ ਕਰਦੇ ਰਹਿ ਗਏ? ਅਸਾਂ ਸਾਡਾ ਧਿਆਨ ਕਿੱਧਰ ਚਲਾ ਗਿਆ? ਲੰਗਰ ਲਾਉਣ ਤੱਕ ਹੀ ਰਹਿ ਗਏ।
ਸਾਡਾ ਧਿਆਨ ਸਿਰਫ ਪੈਸੇ ਵੱਲ ਆ ਜੀ। ਪੈਸਾ ਕਿੱਥੋਂ ਆਉਂਦਾ, ਪੈਸਾ ਕਿਸ ਤਰ੍ਹਾਂ ਆਉਂਦਾ, ਕਿਸੇ ਦੀ ਜੇਬ ਚੋਂ ਕੱਢਿਆ ਕਿਸ ਤਰ੍ਹਾਂ ਜਾਂਦਾ। ਸਾਡਾ ਤੁਸੀਂ ਵੇਖੋ, ਮੇਰੀ ਗੱਲ ਸੁਣੋ, ਸਾਡਾ ਜਿਹੜਾ ਹੈਗਾ ਸਿਸਟਮ ਕੀ ਆ, ਅਖੰਡ ਪਾਠ ਕਰਾ ਲਓ ਜੀ, ਕੋਈ ਸੁਣਨ ਵਾਲਾ ਨਹੀਂ, ਕੋਈ ਮੰਨਣ ਵਾਲਾ ਨਹੀਂ।
ਹੂੰ ਹੂੰ ਹੂੰ
ਜਿੱਦਣ ਭੋਗ ਪੈਂਦਾ ਬਾਹਰ ਖਲੋ ਜਾਂਦੇ ਆ ਜਿਹੜੇ ਹੈਗੇ ਆ ਘਰ ਵਾਲੇ, ਪ੍ਰਾਹੁਣੇ ਆਉਣੇ ਆ, ਮਠਿਆਈਆਂ ਬਣ ਰਹੀਆਂ ਨੇ, ਖਾਣੇ ਬਣ ਰਹੇ ਨੇ, ਸਾਰਾ ਕੁਝ ਬਣ ਰਿਹਾ, ਉਹ ਇੱਕ ਸ਼ਬਦ ਵੀ ਨਹੀਂ ਸੁਣਦੇ।
ਹੂੰ ਹੂੰ
ਔਰ ਅਰਦਾਸ ਦੇ ਵਿੱਚ ਆ ਕੇ ਕਦੇ ਸ਼ਾਇਦ ਜਿਹੜੇ ਹੈਗੇ ਨੇ ਕਿਤੇ ਸ਼ਾਮਲ ਹੋ ਜਾਣ।
ਹੂੰ
ਤੇ ਗੁਰੂ ਕਹਿੰਦਾ ਸੁਣਿਆ ਮੰਨਿਆ ਮਨ ਕੀਤਾ ਭਾਉ।
ਹੂੰ
ਪਹਿਲਾਂ ਸੁਣਨਾ ਫਿਰ ਮੰਨਣਾ ਹੈ, ਫਿਰ ਉਹਦੇ ਭਾਉ ਵਿੱਚ ਰਹਿਣਾ ਹੈ। ਗੁਰੂ ਦੀ ਗੱਲ ਤੇ ਕੋਈ ਮੰਨਦਾ ਹੀ ਨਹੀਂ। ਗੁਰੂ ਨੂੰ ਤਾਂ ਰੁਮਾਲੇ ਦੇ ਰਹੇ ਨੇ, ਗੁਰੂ ਦੇ ਭਾਈ ਸਾਹਿਬ ਜੀ ਜਿਹੜਾ ਪੈਸੇ ਦੇ ਰਹੇ ਨੇ।
ਹੂੰ
ਤਿੰਨ ਗੱਲਾਂ ਕਰਕੇ Sikh ਜਿਹੜਾ ਗੁਰਦੁਆਰੇ ਜਾ ਰਿਹਾ, ਤਿੰਨ ਗੱਲਾਂ ਕਰਕੇ। ਪਹਿਲਾ ਕਿ ਲੋਕੀ ਮੈਨੂੰ ਕਹਿਣ ਵੀ ਧਾਰਮਿਕ ਬੰਦਾ ਹੈ ਜੀ, ਵੇਖੋ ਸਵੇਰੇ ਸ਼ਾਮ ਗੁਰੂ ਦੇ ਘਰ ਦੀ ਹਾਜ਼ਰੀ ਭਰਦਾ।
ਹੂੰ
ਦੂਸਰਾ, ਦਸ ਰੁਪਈਏ ਰੱਖ ਕੇ ਨਾ ਜੀ ਤੇ ਗੁਰੂ ਨੂੰ ਦਸ ਕੰਮ ਗਿਣਾ ਕੇ ਆਉਂਦਾ, ਹੋਮਵਰਕ ਦੇ ਕੇ ਆਉਂਦਾ, ਕਹਿੰਦਾ ਕੱਲ੍ਹ ਨੂੰ ਮੇਰੇ ਕੋਲ ਆ ਕੇ ਇਹ ਕੰਮ ਹੋਣੇ ਚਾਹੀਦੇ ਆ।
ਠੀਕ ਹੈ, ਠੀਕ ਹੈ।
ਤੀਸਰਾ
ਉਹ ਬੇਨਤੀ ਨਹੀਂ ਹੁੰਦੀ, ਉਹ ਅਰਦਾਸ ਬੇਨਤੀ ਹੈ, ਉਹ ਤਾਂ ਜੋਦੜੀ ਹੈ, ਅਰਦਾਸ ਹੈ, ਬੇਨਤੀ ਹੈ।
ਤੀਸਰਾ ਗੁਰੂ ਸਾਹਿਬ ਨੂੰ ਪੁੱਛੋ, ਉਹ ਕਹਿੰਦੇ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਜੇ ਅਰਦਾਸ।
ਹੂੰ ਹੂੰ
ਬਿਨ ਬੋਲਿਆਂ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀੜ ਪਛਾਣਤ।
ਹੂੰ ਠੀਕ ਹੂੰ।
ਉਹਨੇ ਜਾਣਦਾ ਮਰਵਾਹਾ ਸਾਹਿਬ ਕੀ ਕਰ ਰਹੇ ਤੇ ਰਿਆੜ ਸਾਹਿਬ ਕੀ ਕਰ ਰਹੇ ਆ, ਉਹਦੇ ਕੋਲ ਛੁਪਿਆ ਕੁਛ ਨਹੀਂ ਹੈ।
ਕਬੀ ਕਬੀ ਵਾਚ ਬੇਨਤੀ ਚੌਪਈ ਹੈ। ਹਾਂ।
ਤੋ ਇਸ ਕਰਕੇ ਦੱਸਾਂ ਨਾ ਵੀਰ ਜੀ, ਜਿਹੜੀ ਤੁਸੀਂ ਗੱਲ ਆਂਦੇ ਜੇ ਨਾ, ਅਰਦਾਸ ਜਿਹੜੀ ਆ ਔਖੇ ਵੇਲੇ ਕਿਤੇ ਕਰਨੀ ਚਾਹੀਦੀ ਆ।
ਹੂੰ
ਅਰਦਾਸ ਆਪਣੇ ਕੰਮ ਕਰਾਉਣ ਨਹੀਂ, ਮੁੰਡਾ ਜੰਮ ਪਵੇ, ਮੇਰਾ ਮੁਕੱਦਮਾ ਠੀਕ ਹੋ ਜਾਵੇ,
ਉਹ ਬੱਚੇ ਦੀ ਪੀਆਰ ਹੋ ਜੇ,
ਹਾਂ ਬੱਚੇ ਦੀ ਪੀਆਰ ਹੋ ਜੇ, ਉਹ ਜਿਹੜਾ ਹੈਗਾ ਜੀ ਮੇਰਾ ਮੁੰਡਾ ਜਿਹੜਾ ਉੱਥੇ ਸੈੱਟ ਹੋ ਜੇ।
ਈਵਨ ਕਿ ਹੁਣ ਤਾਂ ਮੈਂ ਇਹ ਵੀ ਦੇਖਿਆ, ਪ੍ਰਭਾਤ ਫੇਰੀਆਂ ਨਿਕਲਦੀਆਂ ਆਪਣੇ, ਉਹ ਚ ਕੋਈ ਜੇ ਸੇਵਾ ਦੇ ਦਿੰਦਾ, ਉਹ ਕਹਿੰਦਾ ਨਾਂ ਨਹੀਂ ਬੋਲਿਆ ਮੇਰਾ।
ਨਹੀਂ ਜੀ, ਨਾਂ ਤੇ ਜਿਹੜਾ ਹੈਗਾ ਜੀ ਅਰਦਾਸ 'ਚ ਤੁਸੀਂ ਗੁਰਦੁਆਰੇ ਨਾ ਬੋਲੋ, ਵੇਖੋ ਤੁਹਾਨੂੰ ਕੀ ਕਹਿੰਦੇ ਆ, ਇਹ ਛੱਡੋ ਤੁਸੀਂ।
ਅੱਛਾ।
ਲੰਗਰ ਦੇ ਵਿੱਚੋਂ ਜੇ ਕਿਤੇ ਕਿਸੇ ਗੁਰਦੁਆਰੇ ਖੀਰ ਖਤਮ ਹੋ ਜਾਏ ਨਾ ਜੀ, ਤੇ ਪ੍ਰਧਾਨ ਦੀ ਕਲਾਸ ਲੱਗ ਜਾਂਦੀ ਆ ਵੀ ਸਾਨੂੰ ਖੀਰ ਨਹੀਂ ਮਿਲੀ ਜੀ।
ਅੱਛਾ।
ਇੱਥੋਂ ਤੱਕ ਗਿਰ ਚੁੱਕਿਆ ਹੈ Sikh ਧਰਮ ਜਿਹੜਾ ਹੈ।
ਇਹ ਘਾਣ ਕੌਣ ਕਰ ਰਿਹਾ ਫਿਰ?
ਹਾਂਜੀ,
ਸਾਡਾ ਘਾਣ ਕੌਣ ਕਰ ਰਿਹਾ ਇਹ?
ਸਾਡਾ ਘਾਣ ਅਸੀਂ ਆਪ ਕਰ ਰਹੇ ਹਾਂ ਜੀ, ਕੋਈ ਨਹੀਂ ਕਰ ਸਕਦਾ। ਹੁਣ ਤੁਸੀਂ ਦੇਖੋ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਕਿਸੇ ਡੇਰੇ ਤੇ ਨਹੀਂ ਗਿਆ।
ਠੀਕ ਹੈ।
ਮੇਰੀ ਵਾਈਫ ਕਿਸ ਤਰ੍ਹਾਂ ਚੱਲ ਜਾਏਗੀ?
ਬੱਚੇ ਕਿੱਦਾਂ ਚੱਲ ਜਾਣਗੇ?
ਤੁਸੀਂ ਵੇਖੋ, ਮਤਲਬ ਗੁਰੂ ਨਾਨਕ ਤੋਂ ਲੈ ਕੇ, ਗੁਰੂ ਨਾਨਕ ਜੀ ਤੋਂ ਲੈ ਕੇ Guru Gobind Singh ਦਾ ਕਦੀ ਕੋਈ ਸੰਤ ਹੋਇਆ ਹੀ ਨਹੀਂ। ਕੋਈ ਸੰਤ ਨਹੀਂ, ਇੱਕ ਦਾ ਨਾਂ ਲਓ ਜਿਹਦਾ ਬੰਦ ਬੰਦ ਕੱਟੇ ਗਏ ਸੰਤ ਹੈ, ਜਿਹਦਾ ਖੋਪੜਾ ਲੱਥਾ ਸੰਤ ਹੈ, ਜਿਹੜਾ ਚਰਖੜੀਆਂ ਤੇ ਚੜ੍ਹਿਆ ਸੰਤ ਹੈ, ਜਿਹੜਾ ਦੇਗ ਉਬਾਲਿਆ ਗਿਆ ਸੰਤ ਹੈ, ਜਿਹੜਾ ਅੱਗ ਲਾ ਕੇ ਸਾੜਿਆ ਗਿਆ ਸੰਤ ਹੈ। ਅਸੀਂ ਤੇ ਗੁਰੂ ਨਾਨਕ ਨੂੰ ਵੀ ਬਾਬਾ ਕਹਿੰਦੇ ਆ, ਸੰਤ ਨਹੀਂ ਕਹਿੰਦੇ। ਅਸੀਂ ਤੇ ਸਾਹਿਬਜ਼ਾਦਿਆਂ ਨੂੰ ਵੀ ਬਾਬਾ ਕਹਿੰਦੇ ਆ, ਸੰਤ ਨਹੀਂ ਕਹਿੰਦੇ।
ਹੁਣ ਸੰਤ ਜੰਮਦੇ ਆ ਸਾਰੇ ਹੀ।
ਹੁਣ ਤੇ ਜਿਹੜਾ ਹੈਗਾ ਜੀ ਉਹਨੇ ਸਾਡੇ ਸਕੂਲ ਨਹੀਂ ਹੈ।
ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਅੱਗੇ ਨਾਮ।
ਹਾਂ, ਇੱਕ ਫਿਰ ਬ੍ਰਹਮ ਗਿਆਨੀ, ਪਰਮਹੰਸ, ਇਹ ਉਹ ਜੀ ਆਪੇ ਆਪੇ ਬਣੇ ਆ ਜੀ।
ਹਾਂ ਹਾਂ, ਗੱਦੀਆਂ ਲੈ ਲਈਆਂ।
ਹਾਂਜੀ, ਆ ਤੁਹਾਡੇ ਸਾਹਮਣੇ ਅਠੱਤੀ ਸੈਕਟਰ ਦੇ ਸਰੂਪ ਸਿੰਘ ਦਾ ਕੀ ਕੁਛ ਆ ਰਿਹਾ।
ਉਹਦੇ ਤਾਂ ਸੰਗਤ ਬੜੀ ਹੋਣ ਲੱਗੀ, ਚੁਪਹਿਰਾ ਸਾਹਿਬ ਲਾਉਣ ਲੱਗ ਗਏ ਉੱਥੇ।
ਹਾਂ ਹਾਂ ਜੀ, ਉਹ ਚੁਪਹਿਰਾ ਜਿਹੜਾ ਹੈਗਾ ਜੀ, ਗੁਰੂ ਸਾਹਿਬ ਪਤਾ ਕੀ ਕਹਿੰਦਾ?
ਸ਼ਹੀਦੀ ਸ਼ਹੀ- ਉਹ ਹੁਣ ਸ਼ਹੀਦੀ ਦਿਹਾੜਾ ਮਨਾ ਰਹੇ ਨੇ। ਹੂੰ
ਉੱਠਦਿਆਂ ਬੈਠਦਿਆਂ ਹਰ ਨਾਮ ਧਿਆਵੇ,
ਹੂੰ
ਉੱਠਦਿਆਂ ਬੈਠਦਿਆਂ।
ਢੱਡਰੀਆਂ ਵਾਲੇ ਬਾਬਾ ਜੀ,
ਉਹਨਾਂ ਦੇ ਵੀ ਤਿੰਨ ਸੌ ਦੋ ਦਾ ਮੁਕੱਦਮਾ ਰਜਿਸਟਰ ਹੋ ਗਿਆ।
ਉਹ ਵੀ ਸੰਤ ਨੇ।
ਨਹੀਂ, ਸਾਰੇ ਸੰਤ ਨੇ। ਸੰਤ ਦੇ ਜਿਹੜੇ ਹੈਗੇ ਆ ਨਾ ਜੀ, ਜਿਹਨੂੰ ਤੁਸੀਂ ਦੇਖੋ, ਮੇਰੀ ਗੱਲ ਸੁਣੋ, ਗੱਲ ਇਹ ਹੈਗੀ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਵੀ ਸੀਗਾ।
ਜੀ। ਹਾਂ,
ਠੀਕ ਹੈ ਜੀ, ਠੀਕ ਹੈ,
ਸਮਝ ਗਿਆ। ਠੀਕ ਹੈ।
ਉਹਦੇ ਬਾਰੇ ਕੋਈ ਗੱਲ ਦੱਸੋ। ਨੰਬਰ ਦੋ, ਜਨਰਲ ਬਰਾੜ ਆਪਣੀ ਕਿਤਾਬ 'ਚ ਲਿਖਦਾ, ਹਾਂਜੀ, ਕਹਿੰਦਾ ਕਿ ਸੰਤਾਂ ਦੇ ਵਿੱਚ ਸਾਰੇ ਗੁਣ ਸੀਗੇ, ਇੱਕ ਅਵਗੁਣ ਸੀਗਾ
ਕੇ ਐਸ ਬਰਾੜ। ਹੂੰ ਹੂੰ ਹੂੰ
ਕਿ ਉਹ ਵਿਕਾਊ ਨਹੀਂ ਸੀ ਹੈਗੇ, ਨਹੀਂ ਤੇ ਕਹਿੰਦੇ ਅਸੀਂ ਖਰੀਦ ਲੈਣਾ ਸੀ।
ਬਿਲਕੁਲ ਠੀਕ ਹੈ।
ਔਰ ਉਹਨੇ ਜੋ ਕਿਹਾ ਉਹ ਪੁਗਾਇਆ। ਉਹਨੇ ਕਿਹਾ ਵੀ ਇਹ ਮੈਨੂੰ ਸਰੀਰ ਜਿਹੜਾ ਨਾ ਜੀ ਮੇਰਾ, ਜਦ ਤੱਕ ਇਹਦੇ 'ਚ ਮੇਰੇ ਸਾਹ ਚੱਲਦੇ ਆ, ਮੈਨੂੰ ਦੁਨੀਆ ਦੀ ਕੋਈ ਤਾਕਤ ਫੜ ਨਹੀਂ ਸਕਦੀ, ਮੇਰੇ ਕੋਲ ਸਰੈਂਡਰ ਨਹੀਂ ਕਰਾ ਸਕਦੀ। ਠੀਕ ਹੈ ਜੀ। ਜਦੋਂ ਮੈਂ ਸਰੀਰ ਤੋਂ ਮੇਰੇ ਚੋਂ ਸਾਹ ਨਿਕਲ ਗਏ, ਉਦੋਂ ਮਿੱਟੀ ਆ, ਜੋ ਮਰਜ਼ੀ ਜਿਹੜਾ ਮਰਜ਼ੀ ਚੁੱਕ ਕੇ ਲੈ ਜੇ। ਔਰ ਉਹਨਾਂ ਨੇ ਉਹ ਕਦਮ ਜਿਹੜੇ ਆਪਣੇ ਪੂਰੇ ਪੁਗਾਏ।
ਨਹੀਂ ਤੇ ਫਿਰ ਇਕਬਾਲ ਸਿੰਘ ਲਾਲਪੁਰਾ ਨੇ ਜਦੋਂ ਗ੍ਰਿਫਤਾਰ ਕੀਤਾ ਸੀ, ਉਹ ਕੀ ਕਹਾਣੀ ਸੀ ਭਿੰਡਰਾਂ ਵਾਲਿਆਂ ਨੂੰ?
ਉਹ ਤੇ ਜੀ ਮੁਕੱਦਮਾ ਇੱਕ ਰਜਿਸਟਰ ਹੋਇਆ ਸੀ ਜੀ। ਤੇ ਲਾਲਪੁਰੇ ਨੂੰ ਤੱਦੇ ਕਰਕੇ ਤੇ ਭਾਈ ਸਾਹਿਬ ਜੀ ਉੱਥੇ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਲਾਇਆ, ਐਵੇਂ ਥੋੜ੍ਹੀ ਲਾਇਆ। ਸਾਰੀ ਉਮਰ ਪੈਸੇ ਲੈਂਦੇ ਰਹੇ ਤੇ ਹੁਣ ਭਾਈ ਸਾਹਿਬ ਜੀ ਲੋਕਾਂ ਦਾ ਇਨਸਾਫ ਕਰਾਉਂਦੇ ਫਿਰਦੇ ਆ।
ਚਲੋ ਠੀਕ ਹੈ। ਸੋ ਗੁਰਪ੍ਰਤਾਪ ਸਿੰਘ ਰਿਆੜ ਉਹਨਾਂ ਨਾਲ ਗੱਲਬਾਤ ਸਾਡੀ ਚੱਲ ਰਹੀ ਸੀਗੀ ਤੇ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਜਨਮ ਤਾਰੀਖਾਂ ਬਦਲੀਆਂ ਜਾ ਰਹੀਆਂ ਨੇ, ਸ਼ਹੀਦੀ ਦਿਹਾੜੇ ਦੀ ਤਾਰੀਖਾਂ ਬਦਲੀਆਂ ਜਾ ਰਹੀਆਂ ਨੇ, ਬੜਾ ਖੁੱਲ੍ਹ ਕੇ ਰਿਆੜ ਸਾਹਿਬ ਉਹਨਾਂ ਨੇ ਕਿਹਾ ਕਿ ਕੋਈ ਨਹੀਂ ਜ਼ਿੰਮੇਵਾਰ, ਅਸੀਂ ਆਪ ਹੀ ਆਪਣਾ ਘਾਣ ਕਹੀਏ ਪਤਨ ਕਹੀਏ ਕਰ ਰਹੇ ਹਾਂ, ਲੰਕਾ ਅਸੀਂ ਆਪ ਹੀ ਆਪਣੀ ਲਾ ਰਹੇ ਹਾਂ, ਬਾਹਰੋਂ ਕੋਈ ਸਾਨੂੰ ਬਗਾਨੇ ਦੁਸ਼ਮਣ ਨਹੀਂ ਟੱਕਰੇ ਹੋਏ। ਤੇ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹ ਸਿਰਫ ਤੇ ਸਿਰਫ ਆਪਣੇ ਰਾਜ ਭਾਗ ਉਹਨਾਂ ਦੇ ਕਾਇਮ ਰਹਿਣ, ਇਸ ਕਰਕੇ ਜਿਹੜਾ ਹੈਗਾ ਉਹ ਚੁੱਪ ਨੇ, ਮੌਨ ਨੇ, ਮੂੰਹ ਤੇ ਉਂਗਲ ਰੱਖੀ ਹੋਈ ਹੈ। ਸੋ ਸੋਚਣਾ ਸਾਨੂੰ ਖੁਦ ਨੂੰ ਪਏਗਾ ਕਿ ਜੇਕਰ ਸਾਡੇ ਇਸ ਤਰ੍ਹਾਂ ਗੁਰੂ ਸਾਹਿਬਾਨਾਂ ਦੀਆਂ ਤਾਰੀਖਾਂ ਜੇ ਬਦਲਦੀਆਂ ਰਹੀਆਂ ਤਾਂ ਕਿੱਥੇ ਜਾ ਕੇ ਅਸੀਂ ਖੜਾਂਗੇ, ਕਿਵੇਂ ਅਸੀਂ ਆਪਣੀਆਂ ਅਗਲੀਆਂ ਪੀੜ੍ਹੀਆਂ ਦੱਸਾਂਗੇ ਕਿ ਇਹ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੇ, ਸ਼ਹਾਦਤਾਂ ਨੇ। ਸੋ ਫੈਸਲਾ ਤੁਸੀਂ ਵੀ ਕਰਨਾ ਔਰ ਕਮੈਂਟਸ ਵਿੱਚ ਆਪਣੀ ਰਾਏ ਜ਼ਰੂਰ ਸਾਨੂੰ ਲਿਖ ਕੇ ਦਿਓ। ਰਿਆੜ ਸਾਹਿਬ, ਸਾਡੇ ਨਾਲ ਗੱਲਬਾਤ ਕੀਤੀ ਹੈ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਔਰ ਜਿਹੜੇ ਮੈਂ ਦਰਸ਼ਕਾਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਇਹਦੇ ਉੱਤੇ ਵਿਚਾਰ ਕਰਨ ਔਰ ਕਮੈਂਟ ਲਿਖਣ ਲੱਗਿਆਂ ਘੱਟੋ ਘੱਟ ਜਿਹੜਾ Sikh ਹੋ ਕੇ ਕਮੈਂਟ ਲਿਖਣ, ਜਿਹੜੀਆਂ ਮਾੜੀਆਂ ਗੱਲਾਂ ਜਿਹੜੀਆਂ ਲਿਖਦੇ ਨੇ ਉਹਨਾਂ ਦਾ ਆਪਣਾ ਜਿਹੜਾ ਕਿਰਦਾਰ ਆ ਉਹ ਪਤਾ ਲੱਗਦਾ ਹੈ, ਨਾ ਕਿ ਜਿਹੜਾ ਬੋਲਣ ਵਾਲਾ ਜਿਹੜਾ ਕੁਛ ਕਹਿ ਰਿਹਾ ਉਹਦਾ ਕਿਰਦਾਰ ਪਤਾ ਲੱਗਦਾ। ਇਸ ਕਰਕੇ ਸਾਨੂੰ Sikh ਬਣਨਾ ਚਾਹੀਦਾ ਔਰ Sikh ਜਿਹੜਾ ਉਹ ਨਿਆਰਾ ਹੈ, ਗੁਰੂ ਵੀ ਕਹਿੰਦਾ, ਮੈਂ ਵੀ ਕਹਿੰਦਾ, ਤੇ ਸਾਨੂੰ ਨਿਆਰੇਪਨ ਦੇ ਵਿੱਚ ਹੀ ਦੱਸਾਂ ਜੀ ਖੁਸ਼ੀ ਮਹਿਸੂਸ ਕਰਨੀ ਚਾਹੀਦੀ ਆ। ਇਹ ਨਹੀਂ ਕਿ ਆਪਾਂ ਐਸ ਜੀ ਪੀ ਸੀ ਦੇ ਪ੍ਰਧਾਨ ਹੋ ਕੇ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਏ, ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਹਾਂਜੀ, ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸੁਣਨ ਵਾਲਿਆਂ ਦਾ ਵੀ, ਤੁਹਾਡਾ ਵੀ, ਤੁਹਾਡੇ ਚੈਨਲ ਦਾ ਵੀ, ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਤਜਿੰਦਰ ਦੇ ਨਾਲ ਬਲਜੀਤ ਮਰਵਾਹਾ, on air Mohali.